ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਆਪਦੇ ਘਰ ਠੀਕ ਠਾਕ ਹੋਵੋਗੇ। ਅਸੀਂ ਵੀ ਆਪਦੇ ਘਰ ਠੀਕ ਠਾਕ ਹਾਂ। ਵਾਹਿਗੁਰੂ ਜੀ ਕਿਰਪਾ ਕਰਨ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਤੰਦਰੁਸਤੀਆਂ ਬਖਸ਼ਣ, ਸਭ ਦੇ ਘਰਾਂ 'ਚ ਬਰਕਤਾਂ ਪਾਉਣ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family vlog ਦੇ ਵਿੱਚ। ਸੋ ਅੱਜ ਲੈ ਕੇ ਆਇਆ ਇੱਕ ਨਵੀਂ ਵੀਡੀਓ। ਹਾਂਜੀ, ਇੱਥੇ ਆਪਾਂ ਘਰ ਦੇ ਕੰਮ ਕਰ ਲਏ ਸੀਗੇ ਮੁਕਾ, ਜਿੱਦਾਂ ਕਿ ਡੇਲੀ ਰੂਟੀਨ ਤੁਹਾਨੂੰ ਪਤਾ ਹੀ ਹੈ ਵੀ ਝਾੜੂ ਪੋਚੇ ਦਾ ਕਰ ਲਿਆ ਸੀ, ਕਿਚਨ ਦਾ ਕਰ ਲਿਆ ਸੀ ਆਪਾਂ। ਅਤੇ ਮੰਮੀ ਕਹਿੰਦੇ ਵੀ ਚੱਲ ਮੈਂ ਮਸ਼ੀਨ ਡਾਹੁੰਦੀ ਹਾਂ, ਵੀ ਜੇ ਕੁਛ ਕੱਟਿਆ ਹੋਇਆ, ਕਟਿੰਗ ਕੀਤੀ ਹੋਈ ਹੈ ਕਿਸੇ ਉਹਦੀ ਤਾਂ ਵੀ ਮੈਂ ਕਰ ਦਿੰਦੀ ਹਾਂ। ਅਤੇ ਫਿਰ ਮੇਰਾ ਸੂਟ ਨਾ ਕਈ ਦਿਨ ਹੋ ਗਏ ਸੀ ਐਕਚੁਅਲੀ ਕੱਟੇ ਨੂੰ, ਟਾਈਮ ਲੱਗਦਾ ਨਹੀਂ ਸੀ ਕਰਨ ਦਾ, ਕਿਉਂਕਿ ਵਿੱਚੇ ਤਾਂ ਫਤਿਹ ਦੇ ਐਗਜ਼ਾਮ ਆ ਗਏ ਸੀ, ਵਿੱਚੇ ਪਹਿਲਾਂ ਤੁਹਾਨੂੰ ਪਤਾ ਮੰਮੀ ਬਿਮਾਰ ਸੀਗੇ। ਅਤੇ ਮੈਂ ਧੋ ਰਹੀ ਸੀਗੀ ਕੱਪੜੇ, ਕੱਲ੍ਹ ਮਿਸ ਕਰਤੇ ਸੀ, ਮੇਰਾ ਸਰੀਰ ਅੱਜ ਠੀਕ ਨਹੀਂ ਸੀ ਜ਼ਿਆਦਾ, ਉਹਦੇ ਕਰਕੇ ਅੱਜ ਕੱਪੜੇ ਬਹੁਤ ਇਕੱਠੇ ਹੋਏ ਪਏ ਸੀਗੇ ਸਾਰੇ, ਅਤੇ ਤਾਂ ਕਰਕੇ ਵੀ ਮੇਰਾ ਮਸ਼ੀਨ ਦਾ ਵੈਸੇ ਜੀਅ ਨਹੀਂ ਸੀ ਕਰਦਾ। ਮੰਮੀ ਕਹਿੰਦੇ ਚੱਲ ਕੋਈ ਨਾ ਵੀ ਮੈਂ ਡਾਹੁੰਦੀ ਇੰਨੇ, ਉਹਨਾਂ ਨੇ ਡਾਹ ਲਈ ਸੀ ਅਤੇ ਮੈਂ ਧੋ ਕੇ ਹਟੀ ਸੀ ਕੱਪੜੇ। ਹੁਣ ਹੈਗੇ ਸੀ ਆਪਾਂ ਫ੍ਰੀ। ਡੈਡ ਜੀ ਨੇ ਸਕੂਟਰੀ ਆਪਦੀ ਧੋ ਕੇ ਪੋਲਿਸ਼ ਵਗੈਰਾ ਕਰਕੇ ਚਮਕਾ ਕੇ ਖੜ੍ਹਾਈ ਪਈ ਸੀ, ਤਾਂਹੀਓ ਤੁਹਾਨੂੰ ਦਿਖਾ ਰਹੀ ਸੀਗੀ। ਇਹ ਸੀ ਜੀ ਆਪਣੀ ਜਿਹੜੀ ਉਸ ਦਿਨ ਤੁਲਸੀ ਤੋੜ ਕੇ ਗਏ ਸੀਗੇ ਆਂਟੀ, ਉਹ ਕਾਫੀ ਹੱਦ ਤੱਕ ਸੁੱਕ ਗਈ ਹੁਣ। ਹੁਣ ਸੋਚਦੀ ਸੀ ਮੈਂ ਕਿਹਾ ਇਹਨੂੰ ਭੋਰ ਲਈਏ ਵੀ ਛੋਟੇ ਪੱਤੀਆਂ ਜਿਹੀਆਂ ਮਤਲਬ ਅਲੱਗ ਹੋ ਜਾਣਗੀਆਂ ਉਹਦੇ ਨਾਲੋਂ, ਵੀ ਜਿਹੜੀ ਥੋੜ੍ਹੀ ਬਹੁਤੀ ਸਿੱਲ ਹੋਏਗੀ ਉਹ ਵੀ ਨਿਕਲ ਜੂਗੀ। ਵੈਸੇ ਬਹੁਤ ਹੱਦ ਤੱਕ ਸੁੱਕ ਗਈ ਹੈ ਇਹ। ਇੱਥੇ ਆਪਾਂ ਨਹਾ ਧੋ ਕੇ ਬੈਠ ਗਏ ਸੀ ਚਾਹ ਪੀਣ। ਮੰਮੀ ਕਹਿੰਦੇ ਚੱਲ ਮੈਂ ਵੀ ਬਹੁਤ ਕੱਪੜੇ ਸਿਲਾਈ ਕਰ ਲਏ, ਲੈਂਦੀ ਹਾਂ ਇੱਕ ਬ੍ਰੇਕ, ਵੀ ਮੈਂ ਵੀ ਚਾਹ ਪੀ ਲੈਂਦੀ ਹਾਂ। ਨਾਲੇ ਬੈਠ ਕੇ ਪੀਤੀ ਅਸੀਂ ਸੱਸ ਨੂੰਹ ਨੇ ਚਾਹ, ਨਾਲੇ ਮੈਂ ਦੇਖਿਆ ਥੋੜ੍ਹੀ ਦੇਰ ਫੋਨ। ਕਿ ਹੁਣ ਹੈਗੇ ਸੀ ਆਪਾਂ ਫ੍ਰੀ, ਹੋਰ ਕੋਈ ਕੰਮ ਹੈ ਨਹੀਂ ਸੀ। ਦਾਲ ਸਬਜ਼ੀ ਕੱਲ੍ਹ ਵਾਲੀ ਪਈ ਸੀ ਆਪਣੇ, ਅਤੇ ਮੈਂ ਕਿਹਾ ਵੀ ਹੁਣ ਅੱਜ ਦਾਲ ਸਬਜ਼ੀ ਕੋਈ ਬਣਾਉਣੀ ਨਹੀਂ ਸੀ। ਕੁਝ ਯਾਰ ਕਈ ਵਾਰੀ ਨਾ ਇੱਦਾਂ ਹੁੰਦਾ ਹੁੰਦਾ, ਮਤਲਬ ਜਿਵੇਂ ਝਾੜੂ ਪੋਚਾ ਕਰ ਲਿਆ, ਕੱਪੜੇ ਕਾਫੀ ਸੀਗੇ ਧੋਣ ਵਾਲੇ ਉਹ ਧੋ ਲਏ ਹੈ ਨਾ, ਜਿਵੇਂ ਥੱਕ ਜਿਹਾ ਜਾਂਦਾ ਸਰੀਰ, ਐਵੇਂ ਹੋ ਜਾਂਦਾ ਹੁੰਦਾ। ਕੁਛ ਕਈ ਦਿਨਾਂ ਦਾ ਹੈ ਵੀ ਨਹੀਂ ਸੀਗਾ, ਐਵੇਂ ਹੋਇਆ ਪਿਆ ਸੀਗਾ ਜਿਵੇਂ ਬੁਖਾਰ ਨਾ ਚੜ੍ਹਦਾ ਹੀ ਸੀ ਨਾ ਉਤਰਦਾ ਹੀ ਸੀਗਾ। ਫਿਰ ਮੈਂ ਕਿਹਾ ਚਲੋ ਨਾਲੇ ਆਏ ਹਾਂ ਵੀ ਹੁਣ ਜਿਵੇਂ ਕੱਪੜੇ ਧੋਂਦੇ ਆ ਨਾ ਪਾਣੀ 'ਚ, ਤੁਹਾਨੂੰ ਪਤਾ ਹੀ ਆ ਨਾ ਪਾਣੀ 'ਚ ਫਿਰਦੇ ਕਰਦੇ, ਅਤੇ ਮੈਂ ਕਿਹਾ ਨਾਲੇ ਥੋੜ੍ਹੀ ਦੇਰ ਧੁੱਪ 'ਚ ਬੈਠਦੇ ਹਾਂ ਵੀ ਨਾਲੇ ਚਾਹ ਪੀਂਦੇ ਹਾਂ। ਅਤੇ ਨਾਲ ਖਾ ਰਹੇ ਸੀ ਪਿੰਨੀਆਂ, ਪਹਿਲਾਂ ਬਣਾਈਆਂ ਸੀ ਆਪਣੇ, ਕਾਫੀ ਦਿਨ ਹੋ ਗਏ ਮਤਲਬ ਬਣਾਈਆਂ ਨੂੰ ਇਹ।
ਉਦੋਂ ਕੋਈ ਬਲੌਗ ਪਾਇਆ ਨਹੀਂ ਸੀਗਾ, ਤਾਂ ਕਰਕੇ ਤੁਹਾਨੂੰ ਦਿਖਾ ਨਹੀਂ ਸਕੇ ਹੈਗੇ ਪਿੰਨੀਆਂ। ਸਿੰਪਲ ਹੀ ਬਣਾਈਆਂ ਸੀਗੀਆਂ ਖੋਏ ਦੀਆਂ ਔਰ ਆਟੇ ਦੀਆਂ। ਇੱਕ ਤਾਂ ਸਾਡੇ ਤਾਂ ਮਤਲਬ ਕੱਪੜੇ ਡੇਲੀ ਹੁੰਦੇ ਹੀ ਬਹੁਤ ਨੇ, ਹਰ ਰੋਜ਼ ਕਾਫੀ ਸਾਰੇ ਕੱਪੜੇ ਹੋ ਜਾਂਦੇ ਨੇ ਧੋਣ ਨੂੰ। ਕਈ ਵਾਰੀ ਤਾਂ ਇਹ ਹੋ ਜਾਂਦਾ ਵੀ ਮਨਾ ਕੀ ਆ, ਬੋਰ ਹੋ ਗਏ ਹੈ ਨਾ, ਡੇਲੀ ਉਹੀ ਕੰਮ, ਉੱਠੋ ਸਵੇਰੇ ਝਾੜੂ ਪੋਚਾ ਕੱਪੜੇ, ਬਸ ਇੱਕੋ ਕੰਮ ਇੱਕੋ ਕੰਮ ਹੈ ਨਾ। ਫਤਿਹ ਗਿਆ ਹੋਇਆ ਸੀ ਸਕੂਲ, ਉਹਦੇ ਪਾਪਾ ਵੀ ਆਪਦੀ ਜੋਬ 'ਤੇ ਗਏ ਹੋਏ ਨੇ। ਬਸ ਅਸੀਂ ਅਸੀਂ ਘਰ। ਡੈਡ ਜੀ ਨੇ ਪੀ ਲਈ ਸੀ ਚਾਹ, ਬਾਹਰ ਬੈਠੇ ਸੀਗੇ ਉਹ ਬਾਹਰਲੇ ਵਿਹੜੇ 'ਚ। ਕਈ ਵਾਰੀ ਉਹ ਸਾਡੇ ਕੋਲ ਬੈਠ ਕੇ ਪੀ ਲੈਂਦੇ ਨੇ, ਕਈ ਵਾਰੀ ਉੱਧਰ ਹੀ ਪੀ ਲੈਂਦੇ ਹੁੰਦੇ ਨੇ। ਬਸ ਇੱਦਾਂ ਹੀ ਜਿਵੇਂ ਸਹੀ ਲੱਗਦਾ ਉਹਨਾਂ ਨੂੰ ਉਵੇਂ ਕਰ ਲੈਂਦੇ ਨੇ। ਕੁਛ ਪਹਿਲਾਂ ਨਾਲੋਂ ਨਾ ਦਿਨਾਂ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ ਏ। ਕੁਛ ਤਾਂ ਤੁਹਾਨੂੰ ਪਤਾ ਹੈ ਨਾ ਵੀ ਸਰਦੀਆਂ 'ਚ ਵੈਸੇ ਹੀ ਕੰਮ ਵੱਧ ਜਾਂਦੇ, ਜਿਵੇਂ ਹੁਣ ਕੱਪੜੇ ਨੇ ਗਰਮੀਆਂ 'ਚ ਆਪਾਂ ਦੋ ਘੰਟੇ ਤਿੰਨ ਘੰਟੇ 'ਚ ਜਦੇ ਹੈ ਨਾ ਧੋ ਕੇ ਸੁੱਕਾ ਸੁਕਾ ਕੇ ਪਾਉਂਦੇ ਹਾਂ ਤਾਂ ਦੋ ਘੰਟੇ ਤਿੰਨ ਘੰਟੇ 'ਚ ਵਿਹਲੇ ਹੋ ਜਾਂਦੇ ਹਾਂ। ਹੁਣ ਤਾਂ ਚਾਹੇ ਸਾਰੀ ਦਿਹਾੜੀ ਵੀ ਹੋਵੇ, ਕਿਉਂਕਿ ਉਨੀ ਧੁੱਪ ਦੇ ਵਿੱਚ ਜਾਨ ਜਿਹੀ ਨਹੀਂ ਹੈਗੀ। ਕਈ ਵਾਰੀ ਦੂਜੇ ਦਿਨ ਵੀ ਸੁਕਾਉਣੇ ਪੈਂਦੇ ਨੇ। ਸੋ ਤੁਹਾਨੂੰ ਮਿਲਾਉਂਦੇ ਹਾਂ ਆਪਦੀ ਫੈਮਿਲੀ ਦੇ ਇੱਕ ਨਵੇਂ ਮੈਂਬਰ ਦੇ ਨਾਲ। ਇਹ ਲਿਆਂਦਾ ਜੀ ਆਪਾਂ ਪੱਪੀ, ਕਾਫੀ ਦਿਨ ਹੋ ਗਏ ਤੁਹਾਡੇ ਨਾਲ ਤੁਹਾਨੂੰ ਦਿਖਾਇਆ ਹੀ ਨਹੀਂ ਹੈਗਾ, ਕਿਉਂਕਿ ਇੰਨੀ ਵੀਡੀਓ ਹੋਈ ਨਹੀਂ ਗੀ ਬਲੌਗਿੰਗ ਦਾ ਕੁਛ। ਇਹ ਕਰ ਰਿਹਾ ਸੀ ਰੈਸਟ, ਜਿਹੜੀ ਇਹਦੀ ਕੈਲਸ਼ੀਅਮ ਬੋਨ ਮਤਲਬ ਦਿੱਤੀ ਹੋਈ ਹੈ ਨਾ ਇਹਨੂੰ, ਉਹਦਾ ਮੌਜ ਨਾਲ ਸਿਰਹਾਣਾ ਲਾ ਕੇ ਸੌਂਇਆ ਹੋਇਆ ਸੀਗਾ ਵੀ ਮੇਰਾ ਕੋਈ ਲੈ ਨਾ ਜਾਵੇ ਕਿਤੇ ਚੱਕ ਕੇ ਹੈ ਨਾ। ਜਿਹੜਾ ਟੋਆਏ ਦਿੱਤਾ ਹੋਇਆ ਸੀ ਇਹਨੂੰ ਖੇਡਣ ਨੂੰ, ਉਹਦੀ ਵੀ ਇਹਨੇ ਗਰਦਨ ਗੁਰਦਨ ਜਿਹੀ ਕਿਤੇ ਹੀ ਪਚਾਈ ਪਈ ਸੀਗੀ। ਇਹ ਪੀ ਰਹੀ ਸੀ ਆਪਾਂ ਚਾਹ। ਫਿਰ ਮੈਂ ਕਿਹਾ ਚਲੋ ਅੱਜ ਕੋਈ ਹੋਰ ਤਾਂ ਕੰਮ ਹੈ ਨਹੀਂ ਗਾ, ਫਿਰ ਮੈਂ ਸ਼ਾਮ ਨੂੰ ਦੁਪਹਿਰ ਜੇ ਤੋਂ ਜਾਣੀ ਚਾਰ ਕੁ ਵਜੇ ਦਾ ਸ਼ਾਇਦ ਟਾਈਮ ਸੀਗਾ। ਹਾਂਜੀ, ਇਹ ਚਾਰ ਤੋਂ ਮੈਨੂੰ ਤਾਂ ਸ਼ਾਇਦ ਪੰਜ ਕੁ ਮਤਲਬ ਇੱਥੇ ਸੀਗਾ ਆਈਡੀਆ ਜਾਂ ਕੁਛ, ਮੈਨੂੰ ਪ੍ਰੋਪਰਲੀ ਪਤਾ ਨਹੀਂ ਸੀਗਾ ਟਾਈਮ ਕਿੰਨਾ ਕੁ। ਫਿਰ ਅਤੇ ਇਹ ਨਾ ਆਪਣੇ ਮਤਲਬ ਛੋਲੇ ਲਿਆਂਦੇ ਹੋਏ ਸੀਗੇ, ਉਹਨਾਂ ਨੂੰ ਸਾਫ਼ ਕੀਤਾ ਪਿਆ ਸੀ ਕਈ ਦਿਨ ਦਾ, ਮਤਲਬ ਇਹਨਾਂ ਛਿਲਕਾ ਜਿਹਾ ਉਤਾਰ ਲਿਆ ਸੀਗਾ। ਵੈਸੇ ਤਾਂ ਜਾਣੀ ਆਪਾਂ ਜਿਵੇਂ ਹੁਣ ਲੈਂਦੇ ਹਾਂ ਤਾਂ ਸਾਫ਼ ਵੀ ਮਿਲ ਹੀ ਜਾਂਦੇ ਨੇ, ਵੀ ਅਗਰ ਲੈਣੇ ਨੇ ਜਾਣੀ ਇਹ ਛਿਲਕੇ ਵਾਲੇ ਸੀਗੇ ਜਿਹੜਾ ਆਪਾਂ ਲਿਆਂਦੇ ਸੀਗੇ, ਇਹਨਾਂ ਦਾ ਛਿਲਕਾ ਉਤਾਰ ਕੇ ਸਾਫ਼ ਕੀਤਾ ਹੋਇਆ ਸੀ। ਵੈਸੇ ਤਾਂ ਜਿੱਦਾਂ ਆਪਾਂ ਲੈਣੇ ਆ ਨਾ ਉੱਦਾਂ ਮਿਲ ਜਾਂਦੇ ਨੇ। ਇਹ ਆਪਾਂ ਬਣਾਉਣ ਲੱਗੇ ਸੀ ਇਹਨਾਂ ਨੂੰ ਮਿੱਠੇ ਦੇ ਨਾਲ ਨਾ ਕੋਟ ਕਰਨ ਲੱਗੇ ਹੋਏ ਸੀਗੇ ਇਹਨੂੰ ਮਿੱਠੇ ਦਾ। ਜਿਵੇਂ ਇੱਦਾਂ ਆਪਾਂ ਖਾਂਦੇ ਹਾਂ, ਇਹ ਡਰਾਈ ਜਿਹੇ ਥੋੜ੍ਹੇ ਜਿਹੇ ਔਖੇ ਲੱਗਦੇ ਆ ਖਾਣੇ ਯਾਰ, ਮੈਨੂੰ ਤਾਂ ਲੱਗਦੇ ਨੇ, ਬਾਕੀ ਪਤਾ ਨਹੀਂ ਹੈਗਾ। ਫਤਿਹ ਵੀ ਬਹੁਤ ਘੱਟ ਖਾਂਦਾ ਐ, ਮੈਂ ਖਾਂਦਾ ਨਹੀਂ ਹੈਗਾ। ਫਿਰ ਇਹਨਾਂ ਨੂੰ ਨਾ ਥੋੜ੍ਹਾ ਮਿੱਠਾ ਕੋਟ ਕਰਕੇ ਰੱਖ ਲੈਂਦੇ ਹੁੰਦੇ ਹਾਂ। ਅਤੇ ਇਹਦੇ ਵਿੱਚ ਪਾ ਲਈ ਸੀ ਮੈਂ ਸ਼ੱਕਰ, ਥੋੜ੍ਹਾ ਜਿਹਾ ਬਿਲਕੁਲ ਪਾ ਲਿਆ ਸੀ ਪਾਣੀ, ਬਿਲਕੁਲ ਮਤਲਬ ਸਿਰਫ ਇੱਕ ਘੁੱਟ ਜਿੰਨਾ ਕੁ। ਵਿੱਚ ਇੱਕ ਚਮਚ ਪਾ ਲਿਆ ਸੀ ਦੇਸੀ ਘਿਓ ਦਾ।
ਫਿਰ ਉਹਨਾਂ ਨੂੰ ਮਤਲਬ ਸ ਗੈਸ ਨੂੰ ਨਾ ਲੋਅ 'ਤੇ ਕਰਕੇ ਇਹਨੂੰ ਸ਼ੱਕਰ ਨੂੰ ਪੂਰੀ ਤਰ੍ਹਾਂ ਮੈਲਟ ਕਰ ਲਿਆ ਸੀਗਾ। ਮਤਲਬ ਇਹਦੇ ਵਿੱਚ ਜਿਵੇਂ ਕੋਈ ਵੀ ਡਲੀ ਵਗੈਰਾ ਕੁਛ ਨਹੀਂ ਸੀਗਾ, ਐਨ ਚੰਗੀ ਤਰ੍ਹਾਂ ਮੈਲਟ ਹੋ ਗਈ ਸੀ। ਉਹਦੇ ਵਿੱਚ ਫਿਰ ਆਪਾਂ ਜਿਵੇਂ ਹੁਣ ਇਹਦਾ ਪਾਣੀ ਸੀ ਉਹ ਵੀ ਸੁੱਕ ਲਿਆ ਸੀਗਾ, ਉੱਦਾਂ ਲਿਕੁਇਡ ਫੋਮ 'ਚ ਰਹਿ ਗਿਆ ਸੀਗਾ ਇਹ ਸ਼ੱਕਰ। ਉਹਦੇ ਵਿੱਚ ਪਾਤੇ ਸੀ ਆਪਾਂ ਜਿਹੜੇ ਸਾਫ਼ ਕਰੇ ਹੋਏ ਸੀ ਛੋਲਿਆਂ ਦੇ ਦਾਣੇ, ਉਹ ਪਾ ਕੇ ਬਸ ਥੋੜ੍ਹੀ ਜਿਹੀ ਮਾ ਹਲਕਾ ਜਿਹਾ ਸੇਕ ਲਵਾ ਕੇ ਆਪਾਂ ਗੈਸ ਕਰ ਦਾਂਗੇ ਬੰਦ। ਫਿਰ ਇਹਨੂੰ ਉੱਦਾਂ ਹੀ ਹਿਲਾਉਂਦੇ ਰਹਾਂਗੇ, ਕਿਉਂਕਿ ਗਰਮੀ ਦੇ ਵਿੱਚ ਨਾ ਇਹਨੂੰ ਥੋੜ੍ਹਾ ਟਾਈਮ ਲੱਗਦਾ ਹੁੰਦਾ, ਸਰਦੀਆਂ ਦੇ ਵਿੱਚ ਨਹੀਂ ਟਾਈਮ ਲੱਗਦਾ, ਕਿਉਂਕਿ ਹਰ ਚੀਜ਼ ਬਹੁਤ ਛੇਤੀ ਠੰਡੀ ਹੁੰਦੀ ਆ। ਫਿਰ ਇਹਨੂੰ ਬਸ ਦੋ ਚਾਰ ਮਿੰਟ ਹਿਲਾਉਂਦੇ ਰਹਾਂਗੇ, ਇਹਨੇ ਬਿਲਕੁਲ ਹੀ ਅਲੱਗ ਅਲੱਗ ਹੋ ਜਾਣਾ। ਜਿਵੇਂ ਪਹਿਲਾਂ ਤਾਂ ਇੱਕ ਵਾਰ ਤਾਂ ਜਾਣੀ ਜਿਹਨੇ ਫਸਟ ਟਾਈਮ ਬਣਾਉਣੇ ਨੇ ਉਹਨਾਂ ਨੂੰ ਤਾਂ ਇਹ ਹੋ ਜਾਂਦਾ ਨਾ ਵੀ ਆਪਾਂ ਤਾਂ ਉਹਨਾਂ ਦੇ ਮਗਰ ਲੱਗ ਕੇ ਪਤਾ ਨਹੀਂ ਵੀ ਕੁਛ ਹੋਰ ਹੀ ਬਣ ਗਿਆ ਇਹਦਾ, ਹੈ ਨਾ, ਵੀ ਨਹੀਂ ਸਹੀ ਰਿਹਾ ਹੈਗਾ। ਪਰ ਇਹ ਦੋ ਕੁ ਮਿੰਟ ਦੀ ਉਹ ਹੁੰਦੀ ਆ, ਉਹ ਤੋਂ ਬਾਅਦ ਇਹ ਬਿਲਕੁਲ ਅਲੱਗ ਅਲੱਗ ਹੋ ਜਾਂਦੇ ਨੇ, ਜਿਵੇਂ ਇਕੱਲੇ ਇਕੱਲੇ। ਅਤੇ ਬਾਕੀ ਤੁਸੀਂ ਕਿਉਂਕਿ ਜਿਵੇਂ ਹੁਣ ਜਿਨ੍ਹਾਂ ਬੱਚਿਆਂ ਨੂੰ ਜਾਂ ਵੱਡਿਆਂ ਨੂੰ ਕਿਸੇ ਨੂੰ ਵੀ ਜ਼ੁਕਾਮ ਜ਼ਿਆਦਾ ਹੁੰਦਾ, ਜਿਵੇਂ ਕਹਿੰਦੇ ਵੀ ਬੇਸਣ ਵੱਧ ਤੋਂ ਵੱਧ ਯੂਜ਼ ਕਰਨਾ ਚਾਹੀਦਾ, ਹੈ ਨਾ, ਖਾਓ, ਕਿਸੇ ਵੀ ਫੋਮ ਦੇ ਵਿੱਚ ਹੋਵੇ ਉਹ, ਅਤੇ ਵੀ ਖਾਣਾ ਚਾਹੀਦਾ। ਇਹ ਹੋ ਜਾਂਦਾ ਨਾ ਵੀ ਜਿਵੇਂ ਹੁਣ ਬੇਸਣ ਦਾ ਆਪਾਂ ਬੱਚੇ ਬਾਹਲੀਆਂ ਚੀਜ਼ਾਂ ਨਹੀਂ ਖਾਂਦੇ ਹੈਗੇ। ਵੈਸੇ ਮੈਂ ਫਤਿਹ ਨੂੰ ਤਾਂ ਜਾਣੀ ਬੇਸਣ ਦਾ ਪੂੜਾ ਬਣਾ ਕੇ ਦੇ ਦਿੰਦੀ ਹੁੰਦੀ ਹਾਂ। ਜਿੱਦਣ ਹੁਣ ਬਣਾਇਆ ਤਾਂ ਮੈਂ ਤੁਹਾਡੇ ਨਾਲ ਜ਼ਰੂਰ ਉਹਦੀ ਵੀ ਰੈਸਪੀ ਸ਼ੇਅਰ ਕਰੂੰਗੀ। ਆਹ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਸੋਹਣਾ ਇਹ ਐਨ ਅਲੱਗ ਅਲੱਗ ਹੋ ਗਏ ਸੀਗੇ ਬਿਲਕੁਲ ਹੀ। ਅਤੇ ਮੈਂ ਸਗੋਂ ਤਾਂਹੀਓ ਫਿਰ ਉਹ ਝਰਨੀ ਜਿਹੀ ਚੱਕ ਕੇ ਤੁਹਾਨੂੰ ਦਿਖਾ ਰਹੀ ਸੀ, ਮੈਂ ਕਿਹਾ ਦੇਖੋ ਕਿੰਨੇ ਸੋਹਣੇ ਨੇ ਐਨ। ਕਿਉਂਕਿ ਜੇ ਨਾ ਇਹੀ ਚੀਜ਼ ਆਪਾਂ ਮੋਲ ਦੇ ਵਿੱਚ ਲੈਣ ਜਾਂਦੇ ਹਾਂ ਤਾਂ ਮਤਲਬ ਆਮ ਨਾਲੋਂ ਬਹੁਤ ਕੋਸਟਲੀ ਦਿੰਦੇ ਨੇ ਇਹ ਚੀਜ਼ਾਂ ਨੂੰ। ਬਸ ਇਹ ਆ ਕਿ ਇਹਦੇ ਨਾਲ ਆਪਣੀ ਬਸ ਥੋੜ੍ਹੀ ਜਿਹੀ ਪੰਜ ਸੱਤ ਕੁ ਮਿੰਟ ਦੀ ਮਿਹਨਤ ਹੁੰਦੀ ਆ, ਹੋਰ ਇਸ ਤੋਂ ਜ਼ਿਆਦਾ ਹੋਰ ਕੁਛ ਨਹੀਂ ਹੈਗਾ। ਫਿਰ ਉਸ ਤੋਂ ਬਾਅਦ ਆਪਾਂ ਸ਼ਾਮ ਨੂੰ ਬਣਾਈਆਂ ਮੱਕੀ ਦੀਆਂ ਰੋਟੀਆਂ, ਕਿਉਂਕਿ ਅੱਜ ਡੈਡ ਜੀ ਲਿਆਏ ਸੀਗੇ ਮੱਕੀ ਦਾ ਆਟਾ। ਫਿਰ ਚੁੱਲ੍ਹੇ 'ਤੇ ਬਣਾਈਆਂ ਮੱਕੀ ਦੀਆਂ ਰੋਟੀਆਂ। ਇੱਥੇ ਐਕਚੁਅਲੀ ਨਾ ਲਾਈਟ ਚਲੇ ਗਈ ਸੀ, ਤਾਂ ਕਰਕੇ ਥੋੜ੍ਹਾ ਹਨੇਰਾ ਜਿਹਾ ਲੱਗਦਾ ਏ। ਫਤਿਹ ਦੇ ਪਾਪਾ ਬੈਠੇ ਸੀਗੇ, ਮੰਮੀ ਰੋਟੀ ਪਾ ਰਹੇ ਸੀ, ਮੈਂ ਸੀ ਬੈਠੀ ਰਾੜਦੀ। ਅਤੇ ਮੈਨੂੰ, ਮੰਮੀ ਨੂੰ ਅਤੇ ਡੈਡੀ ਜੀ ਨੂੰ, ਸਾਨੂੰ ਤਾਂ ਜਾਣੀ ਮੱਕੀ ਦੀਆਂ ਰੋਟੀਆਂ ਲੱਗਦੀਆਂ ਨੇ ਬਹੁਤ ਸਵਾਦ ਆ। ਪਰ ਫਤਿਹ ਔਰ ਉਹਦੇ ਪਾਪਾ ਨਹੀਂ ਥੋੜ੍ਹਾ ਘੱਟ ਪਸੰਦ ਕਰਦੇ ਨੇ, ਉਹ ਤਾਂ ਕਹਿ ਦਿੰਦੇ ਨੇ ਕੀ ਤੁਸੀਂ ਰੋਜ਼ ਰੋਜ਼। ਅਤੇ ਉਹਨਾਂ ਨੇ ਬਸ ਉੱਥੇ ਫਿਰ ਅਸੀਂ ਸਾਰਿਆਂ ਨੇ ਉੱਥੇ ਹੀ ਚੁੱਲ੍ਹੇ 'ਤੇ ਬੈਠ ਕੇ ਖਾ ਕੇ ਵਿਹਲੇ ਹੋ ਗਏ ਅਸੀਂ। ਅਤੇ ਫਿਰ ਅਸੀਂ ਮੁਕਾ ਕੇ ਆਪਦੇ ਕੰਮ ਕਾਰ ਆਹ ਹੋਣ ਲੱਗ ਗਈ ਸੀ ਜੀ। ਜਿਵੇਂ ਉਹ ਕਹਿੰਦੇ ਹੁੰਦੇ ਨੇ ਵੀ ਇੱਕ ਟਾਈਮ ਖਾ ਲਓ, ਦੂਜੇ ਟਾਈਮ ਦੀ ਤਿਆਰੀ ਆ, ਹੈ ਨਾ। ਇਹ ਹੁਣ ਇਹ ਸੀਗਾ ਵੀ ਸੁਬਾਹ ਕੋਈ ਦਾਲ ਸਬਜ਼ੀ ਹੈ ਨਹੀਂ, ਤਾਂ ਕਰਕੇ ਮੰਮੀ ਲੱਗ ਗਏ ਸੀ ਮੇਥੀ ਸਮਾਰਨ। ਵਿੱਚੇ ਮੇਥੀ ਸੀ, ਵਿੱਚੇ ਮੇਥੇ ਸੀਗੇ, ਆਪਣੇ ਬਾਹਰ ਹੀ ਲੱਗੇ ਹੋਏ ਸੀਗੇ। ਅਤੇ ਸੁਬਾਹ ਸੁਬਾਹ ਤੁਹਾਨੂੰ ਪਤਾ ਹੈ ਨਾ, ਔਖਾ ਲੱਗਦਾ ਹੈ ਵੀ ਇੰਨੀ ਜਲਦੀ ਨਹੀਂ ਹੁੰਦਾ ਹੈਗਾ। ਤਾਂ ਕਰਕੇ ਮੰਮੀ ਨੇ ਇੱਥੇ ਰਜਾਈ 'ਚ ਬੈਠ ਕੇ ਮੇਥੇ ਲਏ, ਮੇਥੇ ਸਮਾਰ ਲਏ ਸੀ, ਤਾਂ ਜੋ ਸਵੇਰੇ ਗ੍ਰਾਈਂਡ ਕਰਕੇ ਦੇਖਾਂਗੇ। ਜਿਹਨੇ ਕਣਕ ਦੀ 'ਚ ਖਾਣੀ ਹੋਈ ਤਾਂ ਕਣਕ ਦੀ, ਅਤੇ ਨਹੀਂ ਫਿਰ ਮੱਕੀ ਦੀਆਂ 'ਚ। ਹਾਂਜੀ, ਤੁਹਾਨੂੰ ਕਿੱਦਾਂ ਲੱਗਦਾ ਹੈ ਸਾਡਾ ਬਲੌਗ? ਆਪਦੇ ਫਰੈਂਡ ਸਰਕਲ ਦੇ ਵਿੱਚ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਨਵੇਂ ਹੋ ਚੈਨਲ 'ਤੇ ਤਾਂ ਸਬਸਕ੍ਰਾਈਬ ਜ਼ਰੂਰ ਕਰੋ। Okay, bye.